ਸਾਜ਼ਿਸ਼ ਇਹ ਹੈ ਕਿ ਕੇਜਰੀਵਾਲ ਨੇ ਕਿਸੇ ਤਰੀਕੇ ਨਾਲ ਸੰਜੀਵ ਅਰੋੜਾ ਨੂੰ ਮਨਾਇਆ ਵਾ ਕਿ ਜੇ ਤੈਨੂੰ ਅਸੀਂ ਜਿਤਾਤਾ, ਐਮਐਲਏ ਬਣਾਤਾ, ਤੈਨੂੰ ਮਿਨਿਸਟਰ ਬਣਾਵਾਂਗੇ Punjab ਦੀ ਕੈਬਨਿਟ ਵਿੱਚ, ਤਾਂ ਕਿ ਉਹਦੀ ਰਾਜ ਸਭਾ ਦੀ ਸੀਟ ਖਾਲੀ ਹੋ ਜਾਵੇ, ਕਿਉਂਕਿ ਹੋਰ ਤਾਂ ਕੋਈ ਰਾਜ ਸਭਾ ਦੀ ਸੀਟ ਖਾਲੀ ਕਰਕੇ ਕੇਜਰੀਵਾਲ ਨੂੰ ਦੇ ਨਹੀਂ ਰਿਹਾ। ਈਵਨ ਰਾਘਵ ਚੱਢਾ ਵੀ ਨਹੀਂ ਮੰਨ ਰਿਹਾ। ਕਹਿੰਦੇ ਨੇ ਕਿ ਕੇਜਰੀਵਾਲ ਆਪਣਾ ਨਾਮ ਪੰਜਾਬੀ ਵਿੱਚ ਲਿਖ ਸਕਦਾ ਹੈ ਭਗਵੰਤ ਸਿੰਘ ਮਾਨ? ਕੀ ਉਹ 20-50 ਸ਼ਬਦ ਪੰਜਾਬੀ ਵਿੱਚ ਜੈਨੂਅਨਲੀ ਬੋਲ ਸਕਦਾ ਹੈ? ਗੱਡੀਆਂ ਦੇ ਕਾਫਲੇ ਤੋਂ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹਨੂੰ ਪਤਾ ਕਿ 5 ਸਾਲ ਮੇਰੀ ਕੋਈ ਗੁੰਜਾਇਸ਼ ਨਹੀਂ ਗੀ। ਮੈਂ 2000 ਕਰੋੜ ਰੁਪਏ ਸ਼ਰਾਬ ਘੁਟਾਲੇ ਦਾ ਵਿੱਚ ਨਾਮਜ਼ਦ ਹੋ ਚੁੱਕਾ, ਜਿਹੜੀ ਕੈਗ ਦੀ ਰਿਪੋਰਟ ਦਿੱਲੀ ਵਿਧਾਨ ਸਭਾ 'ਚ ਆ ਚੁੱਕੀ ਆ। ਉੱਥੇ ਸਕੋਪ ਬੰਦ ਆ ਤੇ ਹੁਣ Punjab ਦੇ ਲੋਕਾਂ ਦੇ ਉੱਤੇ ਰਾਜ ਕਰੋ, ਸਿਰ ਤੇ ਬੈਠ ਕੇ ਰਾਜ ਸਭਾ ਮੈਂਬਰ ਬਣੋ। ਇਹ ਅਸੀਂ ਗੱਲ ਹਰਗਿਜ਼ ਨਹੀਂ ਹੋਣ ਦਿਆਂਗੇ। ਦੋਸਤੋ, ਅਖੀਰ ਕੇਜਰੀਵਾਲ ਦੀ ਸ਼ਰਾਰਤੀ ਪੋਲਿਟਿਕਸ ਦੀ ਬਿੱਲੀ ਥੈਲੇ ਤੋਂ ਬਾਹਰ ਆ ਚੁੱਕੀ ਆ। aam aadmi party ਨੇ sanjeev arora rajya sabha ਦੇ ਮੈਂਬਰ ਨੂੰ ਇਹ ludhiana west ਤੋਂ ਜਿਮਨੀ ਚੋਣ ਦਾ ਉਮੀਦਵਾਰ ਐਲਾਨ ਦਿੱਤਾ। ਇਹਦੇ ਪਿੱਛੇ ਸਾਜ਼ਿਸ਼ ਹੈ। ਸਾਜ਼ਿਸ਼ ਇਹ ਹੈ ਕਿ ਕੇਜਰੀਵਾਲ ਨੇ ਕਿਸੇ ਤਰੀਕੇ ਨਾਲ ਸੰਜੀਵ ਅਰੋੜਾ ਨੂੰ ਮਨਾਇਆ ਵਾ ਕਿ ਜੇ ਤੈਨੂੰ ਅਸੀਂ ਜਿਤਾਤਾ, ਐਮਐਲਏ ਬਣਾਤਾ, ਤੈਨੂੰ ਮਿਨਿਸਟਰ ਬਣਾਵਾਂਗੇ Punjab ਦੀ ਕੈਬਨਿਟ ਵਿੱਚ, ਤਾਂ ਕਿ ਉਹਦੀ ਰਾਜ ਸਭਾ ਦੀ ਸੀਟ ਖਾਲੀ ਹੋ ਜਾਵੇ, ਕਿਉਂਕਿ ਹੋਰ ਤਾਂ ਕੋਈ ਰਾਜ ਸਭਾ ਦੀ ਸੀਟ ਖਾਲੀ ਕਰਕੇ ਕੇਜਰੀਵਾਲ ਨੂੰ ਦੇ ਨਹੀਂ ਰਿਹਾ। ਈਵਨ ਰਾਘਵ ਚੱਢਾ ਵੀ ਨਹੀਂ ਮੰਨ ਰਿਹਾ। ਕਹਿੰਦੇ ਨੇ ਤਾਂ ਇਹ ਰਾਜ ਸਭਾ Punjab ਚੋਂ ਐਮਪੀ ਬਣਨਾ ਚਾਹੁੰਦਾ ਹੈ ਕੇਜਰੀਵਾਲ ਇਸ ਸ਼ਰਾਰਤ ਰਾਹੀਂ। ਔਰ ਮੈਂ Punjab ਦੇ ਅਖਲਾਕੀ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਦਾ Punjab ਵਿੱਚ ਕੀ ਆਧਾਰ ਹੈ ਜੀ? Punjab ਵਿੱਚ ਜਿੰਨੇ ਫੈਸਲੇ ਹੋਏ ਉਹ Punjab ਵਿਰੋਧੀ ਹੋਏ ਨੇ, ਸਿੱਖ ਵਿਰੋਧੀ ਹੋਏ ਨੇ। ਇਹ ਸਾਡੇ ਰਾਜ ਸਭਾ ਦਾ ਮੈਂਬਰ ਬਣ ਕੇ ਦਿੱਲੀ ਵਿੱਚ ਜਾਵੇਗਾ? ਔਰ ਜਿਹੜਾ ਬੰਦਾ ਸਾਡੇ ਨੌਜਵਾਨਾਂ ਤੇ ਐਨਐਸਏ ਲਾਉਂਦਾ ਤੇ ਯੂਆਪਾ ਲਾਉਂਦਾ, ਉਹ Punjab ਦਾ ਰਾਜ ਸਭਾ ਦਾ ਮੈਂਬਰ ਹੋਵੇਗਾ? ਔਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਰੋਜ਼ ਟਿੱਚਰਾਂ ਕਰਦੇ ਆਪਣੇ ਵਿਰੋਧੀਆਂ ਨੂੰ Punjab ਦੀ ਅਸੈਂਬਲੀ ਦੇ ਵਿੱਚ ਉਂਗਲਾਂ ਕਰ ਕਰਕੇ ਕਿ ਤੈਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਤੈਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਤੁਸੀਂ ਬਾਹਰਲੇ ਸਕੂਲਾਂ ਤੋਂ ਪੜ੍ਹੇ ਹੋ, ਤੁਸੀਂ ਪਬਲਿਕ ਸਕੂਲਾਂ ਤੋਂ ਪੜ੍ਹੇ ਹੋ, ਤੁਸੀਂ ਕਨਵੈਂਟ ਸਕੂਲਾਂ ਤੋਂ ਪੜ੍ਹੇ ਹੋ। ਕੀ ਕੇਜਰੀਵਾਲ ਆਪਣਾ ਨਾਮ ਪੰਜਾਬੀ ਵਿੱਚ ਲਿਖ ਸਕਦਾ ਹੈ ਭਗਵੰਤ ਸਿੰਘ ਮਾਨ? ਕੀ ਉਹ 20-50 ਸ਼ਬਦ ਪੰਜਾਬੀ ਵਿੱਚ ਜੈਨੂਅਨਲੀ ਬੋਲ ਸਕਦਾ ਹੈ? ਸੋ ਮੈਂ ਸਮਝਦਾ ਕਿ Punjab ਨਾਲ ਬਹੁਤ ਵੱਡਾ ਵਿਤਕਰਾ, Punjab ਦੀ ਰਾਜਨੀਤੀ ਉੱਤੇ ਡਾਕਾ ਵੱਜਣ ਜਾ ਰਿਹਾ ਹੈ ਔਰ ਕੇਜਰੀਵਾਲ ਦੀ ਸੱਤਾ ਦਾ ਲਾਲਚ ਸਿਖਰਾਂ ਤੇ ਚੜ੍ਹ ਕੇ ਬੋਲ ਰਿਹਾ। ਜਿਹੜਾ ਬੰਦਾ ਕਹਿੰਦਾ ਸੀ ਹਮ ਤੋਂ ਵਿਵਸਥਾ ਪਰਿਵਰਤਨ ਕਰਨੇ ਆਏ, ਹਮ ਸੱਤਾ ਪਰਿਵਰਤਨ ਕਰਨੇ ਨਹੀਂ ਆਏ, ਇੱਕ ਦਿਨ ਵੀ ਸੱਤਾ ਤੋਂ ਬਗੈਰ ਨਹੀਂ ਰਹਿ ਸਕਦਾ, ਇੱਕ ਦਿਨ ਵੀ ਸਰਕਾਰੀ ਘਰ ਤੋਂ ਬਗੈਰ ਨਹੀਂ ਰਹਿ ਸਕਦਾ, ਇੱਕ ਦਿਨ ਵੀ ਵੱਡੀਆਂ ਗੱਡੀਆਂ ਦੇ ਕਾਫਲੇ ਤੋਂ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹਨੂੰ ਪਤਾ ਕਿ 5 ਸਾਲ ਮੇਰੀ ਕੋਈ ਗੁੰਜਾਇਸ਼ ਨਹੀਂ ਗੀ। ਮੈਂ 2000 ਕਰੋੜ ਰੁਪਏ ਸ਼ਰਾਬ ਘੁਟਾਲੇ ਦਾ ਵਿੱਚ ਨਾਮਜ਼ਦ ਹੋ ਚੁੱਕਾ, ਜਿਹੜੀ ਕੈਗ ਦੀ ਰਿਪੋਰਟ ਦਿੱਲੀ ਵਿਧਾਨ ਸਭਾ 'ਚ ਆ ਚੁੱਕੀ ਆ। ਉੱਥੇ ਸਕੋਪ ਬੰਦ ਆ ਤੇ ਹੁਣ Punjab ਦੇ ਲੋਕਾਂ ਦੇ ਉੱਤੇ ਰਾਜ ਕਰੋ, ਸਿਰ ਤੇ ਬੈਠ ਕੇ ਰਾਜ ਸਭਾ ਮੈਂਬਰ ਬਣੋ। ਇਹ ਅਸੀਂ ਗੱਲ ਹਰਗਿਜ਼ ਨਹੀਂ ਹੋਣ ਦਿਆਂਗੇ। ludhiana west ਦੇ ਵੋਟਰਾਂ ਨੂੰ ਪਹਿਲਾਂ ਹੀ ਮੇਰੀ ਅਪੀਲ ਹੈ ਕਿ ਹੁਣੇ ਲਾਮਬੰਦ ਹੋ ਜਾਓ, ਇਸ ਡੂੰਘੀ ਸਾਜ਼ਿਸ਼ ਨੂੰ ਸਮਝੋ। ਤੁਹਾਡੇ ਸਿਰ ਤੇ ਪੈਰ ਰੱਖ ਕੇ ਕੇਜਰੀਵਾਲ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ ਔਰ ਮੈਂ ਆਪਣੀ ਪਾਰਟੀ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ludhiana west ਦੀ ਆਪਾਂ ਇਲੈਕਸ਼ਨ ਲੜੀਏ ਤਾਂ ਕਿ ਸੰਜੀਵ ਅਰੋੜਾ ਮੈਂਬਰ ਹੀ ਨਾ ਬਣ ਸਕੇ। ਅਦਰਵਾਈਜ਼ ਸੰਜੀਵ ਅਰੋੜਾ ਇੱਕ ਅੱਛੀ ਰਾਜ ਸਭਾ ਦੀ ਸੀਟ ਨੈਸ਼ਨਲ ਲੈਵਲ ਦੀ ਪੋਲਿਟਿਕਸ ਛੱਡ ਕੇ ਇੱਕ ਐਮਐਲਏ ਵਾਸਤੇ ਕਿਉਂ ਆਵੇਗਾ? ਇਹ ਸਾਰੀਆਂ ਗੱਲਾਂ ਸਾਨੂੰ ਸਮਝਣ ਦੀ ਬਹੁਤ ਬਹੁਤ ਲੋੜ ਹੈ। ਧੰਨਵਾਦ। Sukhpal Singh Khaira, MLA Punjab and former leader of opposition.